ਇਸ ਪੌੜੀ ਦਾ ਪਾਠ ਮੰਗਲਵਾਰ ਤੋਂ ਆਰੰਭ ਕਰਕੇ 21 ਦਿਨਾਂ ਵਿੱਚ 2100 ਪਾਠ ਕਰਨਾ। ਕੋਲ ਜਲ ਦਾ ਗੜਵਾ ਰੱਖਣਾ। ਇਹ ਜਲ ਜਿਸ ਇਸਤਰੀ ਨੂੰ ਦਿੱਤਾ ਜਾਏ, ਉਸ ਨੂੰ ਗਰਭ ਠਹਿਰੇ, ਸੁੰਦਰ ਪੁੱਤਰ ਪੈਦਾ ਹੋਵੇ। ਇਸ ਤਰ੍ਹਾਂ ਦੇ ਗਿਆਨਵਰਧਕ ਵੀਡੀਓ ਵੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਵੀਡੀਓ ਨੂੰ ਲਾਈਕ ਕਰੋ। ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ। ਪੌੜੀ 31ਵੀਂ। ਆਸਣ ਲੋਇ ਲੋਇ ਭੰਡਾਰ, ਜੋ ਕਿਛ ਪਾਇਆ ਸੂ ਏਕਾ ਵਾਰ। ਕਰ ਕਰ ਵੇਖੇ ਸਿਰਜਣਹਾਰ, ਨਾਨਕ ਸੱਚੇ ਕੀ ਸਾਚੀ ਕਾਰ। ਆਦੇਸ਼ ਤਿਸੈ ਆਦੇਸ਼। ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ਼। ਵਿਆਖਿਆ। ਉਸ ਦਾ ਟਿਕਾਣਾ ਹਰ ਲੋਕ ਵਿੱਚ ਹੈ ਅਤੇ ਹਰ ਲੋਕ ਵਿੱਚ ਉਸ ਦਾ ਭੰਡਾਰ ਹੈ। ਉਸ ਪਰਮਾਤਮਾ ਨੇ ਸਾਰਿਆਂ ਭੰਡਾਰਿਆਂ ਨੂੰ ਇੱਕ ਹੀ ਵਾਰ ਭਰ ਦਿੱਤਾ ਹੈ। ਉਹ ਸਿਰਜਣਹਾਰ ਰਚਨਾ ਕਰ ਕਰ ਕੇ ਸੰਸਾਰ ਦੀ ਸੰਭਾਲ ਕਰ ਰਿਹਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ ਕਿ ਉਸ ਸੱਚੇ ਨਿਰੰਕਾਰ ਦੀ ਸਾਰੀ ਰਚਨਾ ਵੀ ਸੱਚੀ ਹੈ। ਨਮਸਕਾਰ ਹੈ ਸਿਰਫ ਉਸ ਸਰਗੁਣ ਸਰੂਪ ਨਿਰੰਕਾਰ ਨੂੰ ਨਮਸਕਾਰ ਹੈ, ਜਿਹੜਾ ਸਭਨਾਂ ਦਾ ਮੁੱਢ, ਰੰਗ ਰਹਿਤ, ਪਵਿੱਤਰ ਸਰੂਪ, ਆਦਿ ਰਹਿਤ, ਅਬਿਨਾਸੀ ਅਤੇ ਹਰ ਯੁੱਗ ਇੱਕ ਰੂਪ ਰਹਿਣ ਵਾਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।